ਹੈਲੋ ਫਰੈਂਡਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ ਫਰੈਂਡਸ, ਅੱਜ ਅਸੀਂ ਕਰਾਂਗੇ ਸ਼ਰਟ ਕਟਿੰਗ। ਹਾਂਜੀ, ਜਿਹੜੀ ਸ਼ਰਟ ਹੈਗੀ ਇਹਦੇ ਨੈਕ ਤੇ ਕਢਾਈ ਕੀਤੀ ਹੋਈ ਹੈਗੀ, ਲੌਂਗ ਨੈਕ। ਹਾਂਜੀ, ਤੁਸੀਂ ਜਿਹੜਾ ਹੈਗਾ ਇਹਦੀ ਬੈਕ ਸਾਈਡ ਹੈਗੀ ਸ਼ਰਟ ਦੀ, ਉਹ ਕਰਕੇ ਰੱਖ ਸਕਦੇ ਹੋਗੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਤੀਰਾ ਮਿਣ ਲੈਣਾ ਗਾ। ਤੇ ਤੀਰਾ ਗਾ ਜਿਹੜਾ ਉਹ ਅਸੀਂ ਅੱਧਾ ਇੰਚ ਵਧਾ ਕੇ ਰੱਖਾਂਗੇ, ਕਿਉਂਕਿ ਅੱਧਾ ਇੰਚ ਜਿਹੜਾ ਇਹ ਸਿਲਾਈ ਦੇ ਵਿੱਚ ਆਊਗਾ। ਦੋਨੋਂ ਸਾਈਡ ਜਿਹੜਾ ਅੱਧਾ ਅੱਧਾ ਇੰਚ ਆਊਗਾ। ਤੇ ਹਾਂਜੀ, ਫਿਰ ਅਸੀਂ ਜਿਹੜੇ ਨੈਕ ਦਾ ਲੈਣਾ ਗਾ ਕਿ ਜਿਹੜੀ ਗਲੇ ਦੀ ਚੌੜਾਈ ਆ ਉਹ ਕਿੰਨੀ ਹੈਗੀ, ਅਸੀਂ ਵੈਸੇ 2.5 ਇੰਚ ਰੱਖ ਦਿਆਂਗੇ। ਜੇਕਰ ਕੋਈ ਜ਼ਿਆਦਾ ਹੈਵੀ ਆ ਤਾਂ ਉਹਦੇ ਲਈ 3 ਇੰਚ ਵੀ ਰੱਖ ਸਕਦੇ ਆਂਗੇ। ਹਾਂਜੀ, ਉਸ ਤੋਂ ਬਾਅਦ ਜਿਹੜੀ ਇਹ ਟੇਢੀ ਅਸੀਂ ਨੇ ਨਿਸ਼ਾਨੀ ਲਗਾਈ ਆ, ਇਹ ਮੋਢੇ ਦੀ ਨਿਸ਼ਾਨੀ ਹੈਗੀ। ਇਹ ਜਿਹੜੀ ਕਾਟ ਹੈ, ਅੱਧੇ ਇੰਚ ਦੀ ਕਾਟ ਪਾਉਣੀ ਬਹੁਤ ਜ਼ਰੂਰੀ ਹੈਗੀ, ਕਿਉਂਕਿ ਇਹਦੇ ਨਾਲ ਜਿਹੜੀ ਮੋਢੇ ਵਾਲੀ ਫਿਟਿੰਗ ਆ ਉਹ ਵਧੀਆ ਆਉਂਦੀ ਹੈ। ਹਾਂਜੀ, ਫਿਰ ਅਸੀਂ ਜਿਹੜਾ ਹੈਗਾ ਬਾਂਹ ਵਾਲੀ ਸਾਈਡ ਜਿਹੜਾ ਮੋਢਾ ਗਾ ਉਹਦੀ ਆਪਾਂ ਜਿਹੜੀ ਇਹ ਕਾਟ ਪਾਉਣੀ ਹੈਗੀ, ਉਹਦੇ ਲਈ ਪਹਿਲਾਂ ਅਸੀਂ ਗ੍ਰਾਫ ਬਣਾਵਾਂਗੇ। ਫਿਰ ਉਸ ਤੋਂ ਬਾਅਦ ਜਿਹੜੀ ਇੱਥੇ ਨਿਸ਼ਾਨੀ ਲਗਾਵਾਂਗੇ, ਉਹ ਪਹਿਲਾਂ ਆਪਾਂ ਆਪਣੀ ਬਰੈਸਟ ਆ ਜਿਹੜੀ ਉਹਦੇ ਅਕੋਰਡਿੰਗ ਹੀ ਲਗਾਵਾਂਗੇ ਕਿ ਨਾਪ 'ਤੇ ਜੇਕਰ ਜਿੰਨੀ ਹੈਗੀ ਉਨੀ ਹੀ ਰੱਖਣੀ, ਇੱਥੇ ਵੱਧ ਜਾਂ ਘੱਟ ਨਹੀਂ ਰੱਖਣੀ ਹੈਗੀ। ਤੇ ਜਿਹੜੀ ਇਹ ਗਲਾਈ ਹੈਗੀ, ਇਹ ਇੱਥੋਂ ਹੀ ਆਪਾਂ ਨੇ ਚੱਕ ਕੇ ਪਾਉਣੀ ਹੈਗੀ। ਹਾਂਜੀ, ਇੱਥੇ 1.5 ਇੰਚ 'ਤੇ ਨਿਸ਼ਾਨੀ ਲਗਾ ਲਓ ਤੇ ਜਿਹੜੀ ਇਹ ਗੋਲਾਈ ਹੈਗੀ ਇਹ ਲਿਜਾਂਦੇ ਹੋਏ ਉੱਪਰ ਤੱਕ ਲੈ ਜਾਓ। ਇਹ ਜਿਹੜੀ ਨਿਸ਼ਾਨੀ ਹੈਗੀ, ਇਹ ਸਾਰੇ ਪੱਲਿਆਂ ਦੀ ਹੀ ਕਾਟ ਹੈਗੀ, ਇੱਥੋਂ ਕਟਿੰਗ ਹੋਊਗੀ। ਤੇ ਜਿਹੜੀ 1 ਇੰਚ ਰੱਖ ਕੇ ਅਸੀਂ ਮੂਹਰੇ ਨਿਸ਼ਾਨੀ ਲਗਾਵਾਂਗੇ, ਇਹ ਸਿਰਫ ਮੂਹਰਲੇ ਪੱਲੇ ਦੇ ਵਿੱਚ ਹੀ ਪਾਈ ਜਾਊਗੀ, ਤਾਂ ਕਿ ਇੱਥੇ ਜਿਹੜੇ ਆਪਣੇ ਵਲ ਪੈ ਜਾਂਦੇ ਹੈਗੇ ਮੋਢੇ ਦੇ ਕੋਲ, ਇੱਥੇ ਵਲ ਨਹੀਂ ਪੈਂਦੇ ਹੈਗੇ। ਜੇ ਤੁਸੀਂ ਇਹ ਥੋੜ੍ਹਾ ਘੱਟ ਕੱਪੜਾ ਇੱਥੇ ਘੱਟ ਮਤਲਬ ਕਿ ਨਿਸ਼ਾਨੀ ਲਗਾਓਗੇ ਜਾਂ ਅੱਧੇ ਇੰਚ 'ਤੇ ਲਗਾਓਗੇ ਤਾਂ ਹੋ ਸਕਦਾ ਕਿ ਆਪਣੇ ਇੱਥੇ ਵਲ ਆ ਜਾਣ। ਉਸ ਤੋਂ ਬਾਅਦ ਅਸੀਂ ਕਮਰ ਦੀ ਨਿਸ਼ਾਨੀ ਲਗਾਵਾਂਗੇ। ਜੇਕਰ ਤੁਸੀਂ ਪਲੋਈਆਂ ਪਾਉਣੀਆਂ ਨੇ ਤਾਂ ਤੁਸੀਂ 1 ਇੰਚ ਵੱਧ ਰੱਖ ਸਕਦੇ ਹੋ, ਬਟ ਜੇਕਰ ਪਲੋਈਆਂ ਨਹੀਂ ਪਾਉਣੀਆਂ ਤਾਂ ਤੁਸੀਂ ਆਪਣੇ ਨਾਪ ਦੇ ਅਕੋਰਡਿੰਗ ਉਨੀ ਹੀ ਰੱਖਣੀ ਹੈ। ਤੇ ਉਸ ਤੋਂ ਬਾਅਦ ਹੈ ਜਿਹੜੀ ਆਪਾਂ ਨੇ ਕਮਰ ਦੀ ਸਿਲਾਈ ਹੈਗੀ ਲੰਬੀ, ਉਹ ਰੱਖਣੀ ਹੈਗੀ 14.5 ਇੰਚ 'ਤੇ। ਜੇਕਰ ਤੁਸੀਂ ਜ਼ਿਆਦਾ ਰੱਖਣੀ ਚਾਹੁੰਦੇ ਹੋ ਤਾਂ ਜ਼ਿਆਦਾ ਵੀ 1 ਜ਼ਿਆਦਾ ਇੰਚ ਵਧਾ ਸਕਦੇ ਹੋਗੇ। ਤੇ ਉਸ ਤੋਂ ਬਾਅਦ ਜਿਹੜੀ ਕਮਰ ਤੇ ਹਿੱਪ ਦੀਆਂ ਨਿਸ਼ਾਨੀਆਂ ਨੇ ਇਹ ਲਗਾ ਲਓ ਤੇ ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਦਿਓ।
ਹਾਂਜੀ, ਜੇਕਰ ਤੁਸੀਂ ਚਾਹੋ ਤਾਂ ਇਹ ਜਿਹੜੀਆਂ ਨਿਸ਼ਾਨੀਆਂ ਨੇਗੀਆਂ, ਇਹ ਤੁਸੀਂ ਇੰਚੀ ਟੇਪ ਦੀ ਹੈਲਪ ਦੇ ਨਾਲ ਵੀ ਲਗਾ ਸਕਦੇ ਹੋਗੇ। ਹਾਂਜੀ, ਇਸ ਤਰ੍ਹਾਂ ਅਸੀਂ ਜਿਹੜੀ ਇਹ ਮੂਹਰਲੀ ਤੁਹਾਨੂੰ ਦੱਸਿਆ ਸੀਗਾ ਕਾਟ ਹੈਗੀ, ਉਹਨੂੰ ਕਟਿੰਗ ਕਰਾਂਗੇ। ਹਾਂਜੀ, ਜਿਹੜੀ ਇਹ ਕਾਟ ਹੈਗੀ, ਇਹ ਦੋਨਾਂ ਪੱਲਿਆਂ ਦੇ ਵਿੱਚ ਹੀ ਪਊਗੀ ਤੇ ਇਹ ਕਾਟ ਵੀ ਦੋਨਾਂ ਪੱਲਿਆਂ ਦੇ ਵਿੱਚ ਹੀ ਪੈਣੀ ਹੈ। ਹਾਂਜੀ, ਹੁਣ ਜਿਹੜੀ ਸਾਡੀ ਮੂਹਰੇ ਵਾਲੀ ਕਾਟ ਹੈਗੀ, ਇਹ ਇਕੱਲੀ ਸਿਰਫ ਮੂਹਰਲੇ ਪੱਲੇ ਦੇ ਵਿੱਚ ਹੀ ਪੈਣੀ ਹੈ। ਇਹ ਤੁਸੀਂ ਅੱਗੇ ਵਾਲਾ ਜਿਹੜਾ ਪੀਸ ਹੈਗਾ, ਉਹਨੂੰ ਚੱਕ ਕੇ ਪਾ ਸਕਦੇ ਹੋਗੇ। ਹਾਂਜੀ, ਸੂਟ ਦੇ ਵਿੱਚ ਇਹ ਕਾਟ ਹੈ ਜਿਹੜੀ, ਇਹ ਵੀ ਇੱਕ ਮੇਨ ਕਾਟ ਹੈਗੀ, ਜਿਹੜੀ ਕਿ ਪਾਉਣੀ ਬਹੁਤ ਹੀ ਜ਼ਰੂਰੀ ਹੈਗੀ। ਇਹਦੇ ਬਿਨਾਂ ਆਪਣੀ ਜਿਹੜੀ ਹੈਗੀ ਨੈਕ ਦੇ ਕੋਲੋਂ ਹੈਗੀ ਸਹੀ ਫਿਟਿੰਗ ਨਹੀਂ ਹੁੰਦੀ ਹੈਗੀ ਬ੍ਰੈਸਟ ਤੋਂ। ਹਾਂਜੀ, ਤੇ ਗਲੇ ਦੀ ਨਿਸ਼ਾਨੀ ਜਿਹੜੀ, ਉਹ ਵੀ ਆਪਣਾ ਜਿੰਨਾ ਨੈਕ ਹੈਗਾ ਆਪਾਂ ਉਨੀ ਲਗਾ ਲਾਂਗੇ। ਉਸ ਤੋਂ ਅੱਧਾ ਇੰਚ ਵੱਧ ਰੱਖ ਲਓ ਤਾਂ ਕਿ ਜਿਹੜੀ ਹੈਗੀ ਉਹ ਸਿਲਾਈ ਦੇ ਲਈ। ਹਾਂਜੀ, ਇੱਥੇ ਜਿਹੜੀ ਐਮਬਰਾਇਡਰੀ ਕੀਤੀ ਹੋਈ ਹੈਗੀ, ਉਸਦੇ ਗ੍ਰਾਫ ਦੀ ਤਰ੍ਹਾਂ ਕੀਤੀ ਹੋਈ ਹੈਗੀ, ਇਸ ਕਰਕੇ ਇੱਥੇ ਅਸੀਂ ਜਿਹੜਾ ਨੈਕ ਹੈਗਾ ਉਹ ਵੀ ਉਸੇ ਤਰ੍ਹਾਂ ਹੀ ਰੈਡੀ ਕਰਾਂਗੇ। ਹਾਂਜੀ, ਜਿਹੜਾ ਨੈਕ ਹੈਗਾ ਇਹ ਤੁਸੀਂ ਬਾਅਦ 'ਚ ਵੀ ਕਟਿੰਗ ਕਰ ਸਕਦੇ ਹੋ ਤੇ ਤੁਸੀਂ ਪਹਿਲਾਂ ਵੀ ਕਟਿੰਗ ਕਰਕੇ ਜਿਹੜਾ ਤਿਆਰ ਕਰ ਸਕਦੇ ਹੋ। ਹਾਂਜੀ, ਦੇਖੋ ਇਸ ਤਰ੍ਹਾਂ ਦਾ ਜਿਹੜੀ ਅਸੀਂ ਕਟਿੰਗ ਕਰ ਲਈ ਹੈਗੀ ਸ਼ਰਟ। ਤੇ ਹੁਣ ਜਿਹੜਾ ਅਸੀਂ ਬੈਕ ਸਾਈਡ ਦਾ ਜਿਹੜਾ ਨੈਕ ਤਿਆਰ ਕਰਨਾ ਹੈਗਾ, ਉਹਦੇ ਲਈ ਨਿਸ਼ਾਨੀ ਲਗਾਵਾਂਗੇ। ਹਾਂਜੀ, ਜਿੰਨਾ ਤੁਸੀਂ ਨੈਕ ਤਿਆਰ ਕਰਨਾ ਹੈਗਾ ਓਨਾ ਗ੍ਰਾਫ ਬਣਾ ਲੈਣਾ। ਤੇ ਫਿਰ ਇਹਦੇ ਵਿੱਚ ਹੈ ਜਿਹੜੀ 1 ਇੰਚ ਦੀ ਨਿਸ਼ਾਨੀ ਲਗਾ ਕੇ ਤੁਸੀਂ ਗਲਾਈ ਹੈਗੀ ਜਿਹੜੀ ਉਹ ਦੇ ਸਕਦੇ ਹੋ ਗਲੇ ਨੂੰ।
ਹਾਂਜੀ, ਜਿਹੜੀ ਕੈਂਚੀ ਇੱਥੋਂ ਚੱਕਣੀ ਨਹੀਂ ਹੈਗੀ, ਗੋਲਾਈ ਉਸੇ ਤਰ੍ਹਾਂ ਹੀ ਘੁਮਾ ਕੇ ਕਟਿੰਗ ਕਰਨੀ ਹੈਗੀ। ਤੇ ਦੇਖੋ, ਗਲੇ ਦੀ ਕਟਾਈ ਹੈ ਜਿਹੜੀ ਬਹੁਤ ਵਧੀਆ ਹੋਈ ਹੈ, ਗੋਲ ਕਟਿੰਗ। ਹਾਂਜੀ, ਹੁਣ ਅਸੀਂ ਸਭ ਤੋਂ ਪਹਿਲਾਂ ਵੀ ਜਿਹੜਾ ਇਹ ਕੱਪੜਾ ਲਗਾਇਆ ਵਾ ਇੱਥੇ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਨੈਕ ਤਿਆਰ ਕਰਦੇ ਹਾਂ। ਨੈਕ ਤਿਆਰ ਕਰਕੇ ਜਿਹੜੀ ਹੈ ਉਸ ਤੋਂ ਬਾਅਦ ਅਸੀਂ ਮੋਢੇ ਦੀਆਂ ਸਿਲਾਈਆਂ ਲਗਾਵਾਂਗੇ ਤੇ ਫਿਰ ਜਿਹੜੀ ਸਾਈਡ ਤੇ ਆਪਣੀ ਫਿਟਿੰਗ ਵਾਲੀ ਨਿਸ਼ਾਨੀ ਆ ਉਹ ਲਗਾਈ ਜਾਂਦੀ ਹੈ। ਇਹ ਸਾਰੀਆਂ ਸਿਲਾਈਆਂ ਲਗਾਉਣ ਤੋਂ ਬਾਅਦ ਜਿਹੜੀ ਆਪਣੀ ਜਿਹੜੀ ਮਤਲਬ ਕਿ ਪਹਿਲਾਂ ਵੀ ਵੈਸੇ ਤੁਸੀਂ ਅੱਗੇ ਜਿਹੜਾ ਫਰੰਟ ਵਾਲਾ ਨੈਕ ਤਿਆਰ ਕਰ ਲਿਆ, ਉਸ ਤੋਂ ਬਾਅਦ ਹੈ ਜਿਹੜਾ ਨੈਕ ਤਿਆਰ ਕਰ ਸਕਦੇ ਹੋਗੇ ਬੈਕ ਸਾਈਡ ਵਾਲਾ, ਜਿਹਦੇ ਉੱਤੇ ਅੱਗੇ ਰੇਬ ਲੀਰ ਲਗਾਈ ਜਾਂਦੀ ਹੈਗੀ ਤਾਂ ਕਿ ਨੈਕ ਦੇ ਵਿੱਚ ਜਿਹੜੇ ਵਲ ਨਾ ਪੈਣ। ਹਾਂਜੀ, ਇਸ ਤਰ੍ਹਾਂ ਅਸੀਂ ਜਿਹੜੀ ਹੈਗੀ ਬੈਕ ਨੈਕ ਦੇ ਉੱਤੇ ਰੇਬ ਲੀਰ ਲਗਾਵਾਂਗੇ। ਇਸ ਤਰ੍ਹਾਂ ਸਾਡਾ ਸੂਟ ਦੇਖੋ ਰੈਡੀ ਹੋ ਗਿਆ। ਜੇਕਰ ਤੁਹਾਨੂੰ ਪਸੰਦ ਆਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ।